ਓ ਬੋਲਿਆ ਦੱਸ ਦੇ ਹਾਏ ਓ ਰੱਬਾ ਸੌ ਸਾਦੇ ਨੋਟ ਥੋੜਾ ਪਿਆਰ ਨਾਲ ਸੌ ਸਾਦੇ ਨੋਟ ਹਾਏ ਓ ਰੱਬਾ ਇਹ ਪਿਆਰ ਝਲਕਦਾ ਛੰਦਿਆ ਇਹ ਯਾਰੀਆਂ ਝਲਕਦੀਆਂ ਇਹ ਪਿਆਰ ਝਲਕਦਾ ਇਹ ਪੰਜਾਂ ਪੰਜਾਂ ਦੇੜੀ ਇਹ ਦਸਾਂ ਦਸਾਂ ਦੇ ਨਹੀਂ ਇਹ ਸੌ ਸੌ ਦੇ ਨੋਟ ਹਵਾ ਦੇ ਚੜਾ ਆ ਗੁਰਵਾ ਇਹ ਤਰ੍ਹਾਂ ਨਹੀਂ ਹੁੰਦੀ ਕਮੈਂਟਰੀ ਘਰ ਸੁਣੋ ਮੇਰੇ ਵੀਰੋ ਇਹ ਜਫਾ ਤੋਂ ਨਹੀਂ ਜਫਾ ਇਹ ਤਰ੍ਹਾਂ ਨਹੀਂ ਲਾਉਂਦਾ ਫਰਜੇਗਾ ਇਹ ਖਾੜਾ ਭਾਨੇ ਕੇ ਜਫਾ ਲਾਇਆ ਹੋਏ ਜਫਾ ਨਹੀਂਗਾ ਇਹ ਜਫਾ ਵੀਰ ਬਾਦਰੇ ਬੜੀ ਵੀਰ ਪਿਆਰ ਨਾਲ ਪਿਆਰ ਨਾਲ ਗੁਰਦੇਵ ਗੁਰਦੇਵ ਪਿਆਰ ਨਾਲ ਥੋੜਾ ਪਿਆਰ ਨਾਲ ਵੀਰ ਜੀ ਥੋੜਾ ਪਿਆਰ ਨਾਲ ਲਾਈਵ ਵਾਲੇ ਵੀਰ ਨੂੰ ਬੇਨਤੀ ਆ ਬੰਦ ਕਰ ਦਿਓ ਜੀ ਬਾਈ ਬ੍ਰੋ ਥੋੜਾ ਪਿਆਰ ਨਾਲ ਗਰਦੇਵ ਵੀਰ ਹਲੋ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਮੈਂ ਗੋਪੀ ਬੋਲਦਾ ਹਨਾ ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ ਕਿਉਂਕਿ ਪ੍ਰੀਤ ਮੇਰਾ ਭਰਾ ਵਾ ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ ਕਬੱਡੀ ਨੂੰ ਕਬੱਡੀ ਰਹਿਣ ਦਿਓ ਕੋਈ ਕਹਿੰਦਾ ਪਹਿਲਵਾਨ ਪ੍ਰੀਤ ਤੋਂ ਡਰਦਾ ਕੋਈ ਕਿਸੇ ਨੂੰ ਕਹਿੰਦਾ ਮੈਂ ਉਹਦੇ ਪਰ ਖਿਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂ ਜਾਣੀਆਂ ਪੈਣੀ ਕਿਤੇ ਤੇ ਠੀਕ ਹੈ ਮੈਂ ਮੈਚ ਖੇਡਣੇ ਐ ਮੈਂ ਜਿੱਦਾਂ ਆਹ ਤੁਸੀਂ ਤਮਾਸ਼ਾ ਵੇਂਦੇ ਜੇ ਸਾਡਾ ਕਬੱਡੀ ਵੇਖਣੀ ਕਬੱਡੀ ਖੜਾਓ ਮਾਚਾ ਕਿਉਂ ਵੇਂਦੇ ਜਿੱਕੇ ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈ ਜਾਂਦੇ ਜੇ ਪੱਕਾ ਵਾਲਿਆਂ ਬੰਦਿਆਂ ਦੇ ਇਹ ਇਹਨੂੰ ਗੇਮ ਰਹਿਣ ਦਿਓ ਜੇ ਗੇਮ ਆ ਗੇਮ ਰਹਿਣ ਦਿਓ ਇਹਨੂੰ ਕਿਉਂ ਕਰਦੇ ਜਿੱਦਾਂ ਉਹਨੇ ਮੇਰਾ ਕੀ ਮਾਰਾ ਕੀਤਾ ਮੈਂ ਉਹਦਾ ਕੀ ਮਾਰਾ ਕੀਤਾ ਕੀਤਾ ਕਿ ਇਹਨੇ ਮਾਰਾ ਇੱਥੇ ਮੇਰੇ ਭਰਾ ਗੇਮ ਨੂੰ ਤੋਂ ਨਾ ਮੈਂ ਉਹਦੇ ਤੋਂ ਡਰਦਾ ਨਾ ਮੇਰੇ ਤੋਂ ਉਹ ਡਰਦਾ ਠੀਕ ਹੈ ਕਿਉਂਕਿ ਮੈਂ ਮੈਂ ਜਿਤਾਣੀ ਖੇਡਦਾ ਮੇਰਾ ਭਰਾ ਵਾ ਕੇਚ ਕਿੰਤੂ ਪ੍ਰਿੰਤੂ ਹੈਗਾ ਅੱਜ ਮੈਂ ਕਲੀਅਰ ਕਰ ਲੱਗਾ ਮੈਂ ਮੇਰਾ ਛੋਟਾ ਵੀ ਮੈਂ ਉਹਦੇ ਬਰ ਖਿਲਾਫ ਮੈਚ ਨਹੀਂ ਖੜਨੇ ਨਾ ਸਾਨੂੰ ਕਮੇਟੀ ਪੁਸ਼ ਕਰੇ ਖੇਡਣ ਵਾਸਤੇ ਆ ਦੋ ਮੈਚ ਹੀ 12 ਦਾ 23 ਦਾ ਇਤੋਂ ਬਾਅਦ ਮੈਂ ਕੋਈ ਵੀ ਪ੍ਰੀਮੇਅਰ ਲਿਗ ਬਰ ক্লাব ਮੈਚ ਨਹੀਂ ਖੇਡ ਮੇਰਾ ਛੋਟਾ ਵੀਰ ਆ ਸਾਡੇ ਚ ਜੋ ਮਰਜ਼ੀ ਹੋਇਆ ਅੱਜ ਤੋਂ ਬਾਅਦ ਮੈਂ ਕਲੀਅਰ ਕਰ ਦਿੰਦਾ ਕਿ ਮੈਂ ਉਹਦੇ ਪਰ ਖਿਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੌਕਸ ਕਰੇ ਵੈਗਰਜੀ ਦਾ ਖਾਲਸਾ